ਜਿਹੜਾ ਇਹ ਆਪਰੇਸ਼ਨ ਸ਼ੁਰੂ ਕੀਤਾ ਗਿਆ।
ਨਹੀਂ ਨਹੀਂ, ਇਸ ਇੱਕ ਕਾਰਡਨ ਤੇ ਸਰਚ ਆਪਰੇਸ਼ਨ ਹੈ ਬਾਹੁਕਮ DGP Punjab Mister Gaurav Yadav sir IPS, ਤੇ ਉਹਨਾਂ ਦਾ ਨਿੱਜੀ ਦੇਖ ਰੇਖ 'ਚ ਹੋ ਰਿਹਾ ਹੈ ਸਭ ਕੁਝ।
ਜੀ।
ਜੋ ਬਾ ਹੁਕਮ ਸਾਨੂੰ ਮਿਲੇ ਨੇ, ਉਹੀ ਉਹ ਕੰਮ ਕਰ ਰਹੇ ਆ ਤੇ ਅੰਡਰ ਦੀ ਡਾਇਰੈਕਟ ਮੇਰੀ ਤਾਂ ਓਵਰਆਲ ਸੁਪਰਵਿਜ਼ਨ ਹੈ ਤੇ ਜਿਹੜੇ ਆਪਣੇ ਕਰ ਰਹੇ ਨੇ, ਕਰਵਾ ਰਹੇ ਨੇ ਐਸਐਸਪੀ ਆਪਣਾ ਫਾਜ਼ਿਲਕਾ ਸਰਦਾਰ ਵਰਿੰਦਰਪਾਲ ਸਿੰਘ ਬਰਾੜ
ਥੱਲੋਂ ਹੱਥ ਮਾਰੀ ਜਾਂਦਾ। ਜੀ।
ਵੀ, ਸੋ ਉਹਨਾਂ ਦੀ ਦੇਖ ਸਿੱਧਾ ਕਰ ਰਹੇ ਆ ਤੇ ਕਾਫੀ ਜਗ੍ਹਾ ਤੇ ਕਰਾਉਣਾ ਹੈ। ਅਸੀਂ ਇਹ ਡਿਟੇਲ ਨਹੀਂ ਦੱਸਦੇ ਕਿੱਥੇ ਕਿੱਥੇ ਹੋ ਰਿਹਾ ਹੈ।
ਜੀ ਜੀ।
ਕਾਫੀ 9-10 ਪਾਕਟ ਹੈਗੀਆਂ, 8, 9, 10 ਕਿੰਨੀਆਂ ਵੀ ਨੇ ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਹੋਈ ਹੈ।
ਸਰ, ਹੁਣ ਤੱਕ ਕਿੰਨੀਆਂ ਥਾਵਾਂ ਤੇ ਹੋ ਚੁੱਕਿਆ? ਜੀ ਜੀ, ਹੁਣ ਤੱਕ ਕਿੰਨੀਆਂ?
ਅੱਛਾ, ਨਹੀਂ, ਚੱਲ ਰਿਹਾ ਪ੍ਰੋਸੈਸ, ਸਾਰੇ ਪਾਸੇ ਚੱਲ ਰਿਹਾ।
ਜੀ
ਸਰ, ਇੱਕ ਲੁਧਿਆਣਾ ਤੇ ਪਟਿਆਲਾ ਦੇ ਵਿੱਚ ਸੁਣਨ ਨੂੰ ਮਿਲਿਆ ਵੀ ਉੱਥੇ ਨਸ਼ਾ ਤਸਕਰ ਨੇ ਜਿਹੜੇ ਵੀ ਉਹਨਾਂ ਦੇ।
ਨਹੀਂ, ਉਹਦੇ ਬਾਰੇ ਮੈਂ ਨਹੀਂ, ਉਹ ਉੱਥੋਂ ਦੇ ਜਿਹੜੇ ਹੈਗੇ ਅਫਸਰਾਂ ਨੂੰ ਉੱਥੋਂ ਤੁਸੀਂ ਪਤਾ ਕਰ ਲਓ।
ਜੀ।
ਉਹਦੇ ਬਾਰੇ ਮੇਰੀ ਜ਼ਿੰਮੇਵਾਰੀ ਸਿਰਫ ਇੱਥੋਂ ਦੀ ਹੈ।
ਸਰ, ਹੁਣ ਤੱਕ ਕੋਈ ਸਫਲਤਾ ਵੀ ਹਾਸਲ ਹੋਈ ਹੈ ਜੀ?
ਕੋਈ ਸਫਲਤਾ ਅਸੀਂ ਦੱਸਾਂਗੇ, ਆਪਣੇ ਐਸਐਸਪੀ ਸਾਹਿਬ ਦੱਸਾਂਗੇ ਐਂਡ ਦੇ ਵਿੱਚ ਜਦੋਂ ਕੰਪਲੀਟ ਹੋ ਜਾਏਗੀ।
ਜੀ।
ਜੀ।
ਠੀਕ ਹੈ,
ਇਹ ਕਿੰਨੀ ਦੇਰ ਤੱਕ ਚੱਲਣੀ ਮੁਹਿੰਮ ਜੀ?
ਇਹ ਕਦੋਂ ਤੱਕ ਚੱਲੇਗਾ ਜੀ ਇਹ ਮੁਹਿੰਮ?
ਇਹ ਵਾਰ ਚੱਲ ਰਿਹਾ ਹੈ, ਅੱਜ ਹੀ ਚੱਲ ਰਿਹਾ ਹੈ।
ਜੀ। ਅੱਛਾ ਜੀ।
ਨਹੀਂ, ਇੱਕ ਦਿਨ ਦੀ ਹੈ ਜਾਂ ਲਗਾਤਾਰ ਚੱਲੇਗੀ ਜੀ?
ਹਾਂਜੀ,
ਇੱਕ ਦਿਨ ਦੀ ਮੁਹਿੰਮ ਹੈ ਜਾਂ ਲਗਾਤਾਰ ਚੱਲੂਗੀ ਜੀ?
ਹਾਂ, ਇਹ ਪੂਰੇ 1 ਵਜੇ ਤੱਕ ਚੱਲੇਗੀ। ਇੱਕ ਤੋਂ ਲੇਟ ਵੀ ਹੋ ਸਕਦਾ, ਟਾਈਮ ਵੱਧ ਵੀ ਲੱਗ ਸਕਦਾ।
ਨਹੀਂ, ਲਗਾਤਾਰ ਹੀ ਚੱਲੇਗੀ ਜਾਂ ਇੱਕ ਦਿਨ ਹੀ ਚੱਲਣੀ ਹੈ ਜੀ?
ਆ ਅੱਜ ਪੂਰਾ ਦਿਨ ਚੱਲੇਗੀ।
ਜੀ।
ਹੂੰ।
ਸਰ, ਕਿੰਨੇ ਜੀ ਸਰ, ਕਿੰਨੇ ਥਾਣਿਆਂ ਦੀ ਪੁਲਿਸ ਲੱਗੀ ਹੈ ਜੀ?
ਆਪਾਂ ਅੱਜ ਦੀ ਗੱਲ ਕਰ ਲਈਏ ਨਾ।
ਕਿੰਨੇ ਮੁਲਾਜ਼ਮ ਜਿਹੜੇ ਇਸ ਮੁਹਿੰਮ ਦੇ ਅੰਦਰ?
ਜਿਹੜੇ ਮੁਲਾਜ਼ਮ ਨੇ ਜਿਹੜੇ ਆਪਣੇ
ਸਰ, ਸਾਰਾ ਫਾਜ਼ਿਲਕਾ ਜ਼ਿਲ੍ਹਾ ਡਿਸਟ੍ਰਿਕਟ ਲੱਗਿਆ ਹੈਗਾ।
ਡਿਸਟ੍ਰਿਕਟ ਕੋਈ ਵੀ ਸਿਪਾਹੀ ਨਹੀਂ ਛੱਡਿਆ।
ਹੈਗੀ ਹੈ, 13 ਥਾਣੇ ਜਿਹੜੇ ਹੈਗੇ ਆ,
70 ਤੋਂ 80% ਜਿਹੜੀ ਹੈਗੀ ਸਾਰੀ ਨਫਰੀ ਲੱਗੀ ਹੈ।
ਮੈਸੇਜ ਕੀ ਹੈ ਜੀ?
ਮੈਸੇਜ ਇਹ ਅਵੇਅਰਨੈਸ ਹੈ ਇੱਕ ਤਾਂ।
ਜੀ।
ਇੱਕ ਤਾਂ ਸਾਨੂੰ ਵੀ ਦੱਸੋ, ਇਨਫੋਰਮੇਸ਼ਨ ਦਿਓ, ਐਸਐਸਪੀ ਸਾਹਿਬ ਨੂੰ ਦਿਓ, ਆਪਣੇ ਇੱਥੇ ਆਫਿਸ ਦੇ ਵਿੱਚ ਦੱਸੋ ਕਿ ਬੰਦੇ ਆ ਗਲਤ ਨੇ ਤੇ ਉੱਥੇ ਰਿਕਵਰੀ ਕਰਾਓ। ਮੈਸੇਜ ਤਾਂ ਇਹ ਹੈ ਪਬਲਿਕ ਨੂੰ ਸਹਿਯੋਗ ਦੇਣ, ਉਹ ਘਰ ਵਾਲੇ ਵੀ ਸਹਿਯੋਗ ਦੇਣ, ਜਿਹਨਾਂ ਦੇ ਕਹਿਣ ਦੇ ਰੇਖ ਦੇ ਵਿੱਚ ਕੋਈ ਗਲਤ ਬੰਦਾ ਕਰ ਰਿਹਾ ਹੈ, ਉਹ ਵੀ ਦੱਸਣ, ਆ ਕੇ ਇਨਫੋਰਮੇਸ਼ਨ ਦੇਣ। ਆਹ ਹੈ ਮੈਸੇਜ ਤੇ ਜੋ ਹੈਗੇ ਜੋ ਨਤੀਜਾ ਨਿਕਲੇਗਾ ਉਹ ਤੁਹਾਡੇ ਸਾਹਮਣੇ ਹੋਊਗਾ।
ਜੋ ਨਵਾਂ ਨਾਮ ਦਿੱਤਾ ਗਿਆ ਯੁੱਧ ਨਸ਼ਿਆਂ ਦੇ ਵਿਰੁੱਧ, ਤਾਂ ਇੱਕ ਨਵੀਂ ਨਵੀਂ ਸੋਚ ਦੇ ਨਾਲ, ਪਲਾਨ ਦੇ ਨਾਲ।
ਹਾਂ, ਯੁੱਧ ਨਸ਼ਿਆਂ ਦੇ ਵਿਰੁੱਧ। ਹਾਂ, ਇਹ ਬਾਹੁਕਮ ਡੀਜੀਪੀ ਪੰਜਾਬ।
ਜੀ।
ਇਹਦੇ 'ਚ ਕੋਈ ਨਵੀਂ ਰਣਨੀਤੀ ਤਿਆਰ ਕੀਤੀ ਗਈ ਹੈ ਕੋਈ? ਕਿਉਂਕਿ ਪਿੱਛੇ ਵੀ ਕਾਸੋ
ਕੋਈ ਨਹੀਂ, ਬਸ ਇਹਨਾਂ ਇਹਦੇ ਬਾਰੇ ਮੈਂ ਅੱਜ ਦੇ ਦਿਨ ਇੰਨੀ ਗੱਲ ਕਰਾਂਗਾ।
ਠੀਕ, thank you.
ਉਹ
Thank you ਜੀ।
ਜਿਹੜੇ ਬਾਕੀ ਜੋ ਤੁਸੀਂ ਚਾਹੁੰਦੇ ਹੋ ਉਹ ਡੀਜੀਪੀ ਸਾਹਿਬ ਹੀ ਦੱਸ ਸਕਦੇ ਨੇ ਇਹਦੇ ਬਾਰੇ।
ਜੀ, thank you, thank you, thank you sir, thank.